ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਤੇ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਆਪਾਂ ਚੱਲੇ ਹਾਂ ਜੀ ਫੇਰ ਸ਼ਹਿਰ ਨੂੰ। ਅੱਜ ਆਪਾਂ ਚੱਲੇ ਹਾਂ ਇੱਧਰ ਨੂੰ ਬਹਾਦਰਗੜ੍ਹ ਸਾਈਡ, ਕਿਉਂਕਿ ਸਾਨੂੰ ਤਾਂ ਰੋਜ਼ ਬਾਹਰ ਦੇ ਹੀ ਕੰਮ ਜ਼ਿਆਦਾ ਹੁੰਦੇ ਨੇ। ਆਹ ਸ਼ੀਸ਼ਾ ਬੰਦ ਕਰਿਓ ਥੋੜ੍ਹਾ ਜਿਹਾ। ਉੱਥੇ ਫਾਟਕਾਂ 'ਤੇ ਬਹੁਤ ਟਾਈਮ ਲੱਗ ਗਿਆ, ਥੋੜ੍ਹੀ ਜਿਹੀ ਜਗ੍ਹਾ ਨਾਲੇ ਉੱਧਰ ਨੂੰ ਜਗ੍ਹਾ ਹੀ ਬਣੀ ਹੋਈ ਇੱਕ ਟਰੱਕ ਵਾਲੇ ਨੇ ਇੰਨਾ ਵੱਡਾ ਜਾਮ ਲਾਤਾ ਉੱਧਰ ਨੂੰ। ਲੇਟ ਹੋ ਗਏ ਸਗੋਂ ਜਾਣ ਤੋਂ ਵੀ। ਬਸ ਹੁਣ ਤਾਂ ਆਪਾਂ ਨੇੜੇ ਹੀ ਲੱਗ ਗਏ ਜੀ ਉੱਥੇ। ਆਹ ਦੇਖੋ,
ਇਹ ਆ ਗਿਆ ਜੀ ਰਾਜਪੁਰਾ ਰੋਡ, ਪਟਿਆਲਾ ਟੂ ਚੰਡੀਗੜ੍ਹ।
ਹਾਂਜੀ, ਇੱਥੇ ਵੀ ਕਿੰਨੀਆਂ ਏਜੰਸੀਆਂ ਖੁੱਲ੍ਹ ਗਈਆਂ ਹਨਾ ਇਹਨਾਂ ਦੀਆਂ, ਗੱਡੀ ਵਾਲਿਆਂ ਦੀਆਂ, ਬਾਹਰ ਆ ਗਈਆਂ ਸਾਰੀਆਂ ਪਟਿਆਲੇ ਤੋਂ।
ਸਾਰੀ ਇੱਧਰ ਹੀ ਆ ਗਏ ਇਹ ਮਰੂਤੀ, ਮਹਿੰਦਰਾ ਸਭ।
ਇੱਕ ਟਰੱਕ ਨੇ ਜਾਮ ਲਾਤਾ,
ਰੋਂਗ ਫਸਾ ਕੇ ਖੜ ਗਿਆ ਉਹ।
ਦਸ ਪੰਦਰਾਂ ਮਿੰਟ ਬਰਬਾਦ ਹੋ ਗਏ।
ਬਸ ਲੋਕ ਕਾਹਲੀ ਬਾਹਲੀ ਕਰਦੇ ਛੇ ਨੇ ਛੇ ਨੇ ਛੇ ਨੇ।
ਪਹਿਲਾਂ ਅਸੀਂ ਟੇਕਣ ਲੱਗੇ ਸੀ ਮੱਥਾ, ਅੱਜ ਮੱਸਿਆ ਹੈ, ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਉੱਥੇ ਸਾਡੇ ਨਾਲ ਹੀ ਆ ਗੁਰੂ ਘਰ। ਤੇ ਸੁੱਖਾਂ ਬਾਹਰ ਆਉਂਦੀਆਂ ਨੇ ਜੀ, ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਉੱਥੇ, ਗੁਰਦੁਆਰਾ ਨਿੰਮ ਸਾਹਿਬ। ਤੇ ਹੁਣ ਸੋਚਿਆ ਵੀ ਵਾਪਸ ਜਾਂਦੇ ਹੋਏ ਨਾ ਫਿਰ ਮੱਥਾ ਟੇਕ ਲਾਂਗੇ, ਹੈਨਾ।
ਹੂੰ।
ਬਾਹਰ ਦੇ ਕੰਮ ਬਹੁਤ ਹੁੰਦੇ ਨੇ, ਕਦੇ ਕਿੱਧਰੇ ਨੂੰ ਜਾਣਾ, ਕਦੇ ਕਿੱਧਰੇ ਨੂੰ ਜਾਣਾ। ਉਹ ਆ ਗਿਆ ਜੀ ਬਹਾਦਰਗੜ੍ਹ ਵਾਲਾ ਪੁਲ। ਹੁਣ ਨੂੰ ਤਾਂ ਇੱਥੋਂ ਮੁੜ ਵੀ ਜਾਂਦੇ ਜਿੰਨਾ ਚਿਰ ਉੱਥੇ ਆਪਣਾ ਖਰਾਬ ਹੋਇਆ।
ਨਹੀਂ, ਹੋਂਡਾ ਏਜੰਸੀ, ਸਾਰੀਆਂ ਏਜੰਸੀਆਂ ਤਕਰੀਬਨ ਇਹ ਰੋਡ ਤੇ ਹੀ ਆ ਗਏ।
ਹੂੰ
ਉਹ ਅੱਗੇ ਮਹਿੰਦਰਾ ਦੀ ਆ ਗਈ, ਜਾਂ ਬਸ ਉੱਥੇ ਨੇ ਫੈਕਟਰੀ ਏਰੀਆ ਨੇ।
ਹਾਂ,
ਇਹ ਸਾਬਣ ਫੈਕਟਰੀ ਆ ਉਹ ਅੱਗੇ।
ਇੱਥੇ ਵੀ ਸਾਬਣ ਫੈਕਟਰੀ ਹੈਗੀ ਆ।
ਹਾਂ, ਸਾਬਣ ਫੈਕਟਰੀ ਆ ਉਹ ਅੱਗੇ, ਸਪੋਰਟ ਫੈਕਟਰੀ ਆ।
ਤੇਗ ਬਹਾਦਰ ਜੀ ਦੇ ਗੁਰੂ ਘਰ ਹੈ ਨਾ।
ਬਾਬਾ ਜੀ ਇੱਧਰ ਨੂੰ ਹੋ ਕੇ ਗਏ ਨੇ ਨਾ, ਨਿੰਬ ਸਾਹਿਬ ਤੋਂ ਨੌ ਲਖੇ ਤੋਂ ਹੋ ਕੇ ਨਿੰਬ ਸਾਹਿਬ, ਨਿੰਬ ਸਾਹਿਬ ਤੋਂ ਬਹਾਦਰਗੜ੍ਹ ਤੇ ਦੁੱਖ ਨਿਵਾਰਨ ਸਾਹਿਬ ਪਟਿਆਲਾ।
ਹੂੰ ਹੂੰ ਹੂੰ
ਜਦੋਂ ਦਿੱਲੀ ਨੂੰ ਗਏ ਨੇ ਸੀਸ ਦੇਣ, ਉਧਰੋਂ ਇਹ ਇੱਥੋਂ ਹੀ ਗਏ ਸੀ ਪੈਦਲ। ਇਹ ਸਾਰੇ ਜਿੱਥੇ ਜਿੱਥੇ
ਚਲੈਲੇ ਤੋਂ ਹੁੰਦੇ ਹੋਏ ਇੱਧਰ ਨੂੰ ਆਏ ਨੇ, ਹਨਾ।
ਹਾਂ, ਰੂੜੇ ਵਾਲਾ ਸਾਹਿਬ ਨੂੰ,
ਹੂੰ
ਤੇ ਜਿੱਥੇ ਜਿੱਥੇ ਠਹਿਰੇ ਨੇ ਉੱਥੇ ਸਾਰੇ ਧਾਰਮਿਕ ਸਥਾਨ ਬਣੇ ਹੋਏ ਨੇ।
ਆਪਾਂ ਜਾਂਦੇ ਹੋਏ ਮੱਥਾ ਟੇਕਾਂਗੇ, ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ ਗੁਰੂ ਗੁਰਦੁਆਰਾ ਨਿੰਮ ਸਾਹਿਬ ਦੇ। ਉੱਥੇ ਮੱਸਿਆ ਭਰਦੀ ਹੈ, ਕਈ ਪਿੰਡਾਂ ਦੀ ਮੱਸਿਆ ਭਰਦੀ ਹੈ ਉੱਥੇ, ਹਰ ਮਹੀਨੇ ਬਾਅਦ ਵਾਰੀ ਆਉਂਦੀ ਹੈ ਅਲੱਗ-ਅਲੱਗ ਪਿੰਡਾਂ ਦੀ, ਹੈ ਨਾ।
ਹੂੰ।
ਪਤਾ ਨਹੀਂ ਬਾਰਾਂ ਪਿੰਡਾਂ ਦੀ ਭਰਦੀ ਹੈ ਕਿ ਸੱਤ ਪਿੰਡਾਂ ਦੀ ਭਰਦੀ ਹੈ, ਹੈ ਨਾ। ਕਈ ਪਿੰਡ ਨੇ ਉੱਥੇ।
ਬਾਰਾਂ ਦੀ, ਬਾਰਾਂ ਦੀ ਉਹ ਸੁਣਿਆ ਵੀ ਸਾਲ ਬਾਅਦ ਵਾਰੀ ਆਉਂਦੀ ਇੱਕ ਪਿੰਡ ਦੀ।
ਹੂੰ ਹੂੰ ਉਹ ਫਿਰ ਬਾਰਾਂ ਪਿੰਡਾਂ ਦੀਆਂ ਹੋਣੀ ਮੈਨੂੰ ਲੱਗਦਾ।
ਦਸ ਮਿੰਟ ਦਾ ਰਾਹ, ਪੰਦਰਾਂ ਪੰਦਰਾਂ ਵੀਹ ਮਿੰਟ ਉੱਥੇ ਖਰਾਬ ਹੋ ਗਏ।
ਉਹ ਜਾਂਦੇ ਨੇ,
ਹੂੰ
ਹੋ ਜਾਂਦਾ ਐਸੇ ਵੀ।
ਐਵੇਂ ਕਿਵੇਂ ਹੋ ਜਾਂਦਾ ਹੈ?
ਦੁਨੀਆਦਾਰੀ ਹੈ ਦੁਨੀਆ,
ਗ੍ਰੈਂਡ ਪਿਟਾਰਾ ਵਿਟਾਰਾ, ਇਹ ਗੱਡੀ ਵੀ ਸੋਹਣੀ ਹੈ ਹਨਾ।
दुनियादारी, दुनियादारी में सब हो जाता है। बस जा रही है टू करके।
ਐਸੇ ਕੈਸੇ ਹੋ ਜਾਤਾ ਹੈ? ਆਪਾਂ ਹਿੰਦੀ ਚ ਵਲੌਗ ਬਣਾਇਆ ਕਰੀਏ, ਬੋਲ ਕੇ ਦੇਖੋ। अरे भाई, आप किधर को जा रहे हैं? ਬਹਾਦਰਗੜ੍ਹ ਕੋ। ਹਿੰਦੀ ਔਰ ਪੰਜਾਬੀ ਦੀ ਖਿਚੜੀ ਹੋ ਜੂਗੀ ਜੇ ਆਪਾਂ ਹਿੰਦੀ ਚ ਲੱਗੇ ਵਲੌਗ ਬਣਾਉਣਾ ਹੈ ਨਾ। ਤੁਸੀਂ ਬੋਲ ਕੇ ਦੇਖਿਓ। ਹੈ वो क्या बोला?
क्या बोला,
नहीं, क्या बात है।
क्या बात है।
अरे भाई, किधर को जा रहा है?
हम जा रहे हैं शहर वाल।
कौन से शहर?
वो यूनिवर्सिटी का वो लोगो, वो लोगो यूनिवर्सिटी का।
ਸ਼ਹਿਰ ਬਹਾਦਰਗੜ੍ਹ ਸਾਹਿਬ, ਬਹਾਦਰਗੜ੍ਹ। ਹਾਂ, ਇੱਥੇ ਹੈਗੀ ਜੀ ਪੰਜਾਬੀ ਯੂਨੀਵਰਸਿਟੀ। ਆਪਾਂ ਨੂੰ ਦੇਖਣ ਵਾਲੇ ਇਵੇਂ ਕਿ ਕਹਿੰਦੇ ਹੋਣੇ ਆ ਵੀ ਸਾਰਾ ਦਿਨ ਇਹ ਗੱਡੀ 'ਚ ਘੁੰਮੀ ਜਾਂਦੇ ਨੇ। ਕੀ ਕਰੀਏ, ਸਾਡੇ ਕੰਮੇ ਬਾਹਰ ਦੇ ਨੇ ਜ਼ਿਆਦਾ, ਛੋਟੇ ਛੋਟੇ ਕੰਮ। ਕਈ ਵਾਰੀ ਤਾਂ ਹੁਣ ਬੁਟੀਕ ਵਾਸਤੇ ਜਾਣਾ ਪੈਂਦਾ ਆਪਾਂ ਨੂੰ, ਹੈ ਨਾ। ਸ਼ਾਲ ਤਾਂ ਉਤਾਰੇ ਦਵਾਂ, ਗਰਮੀ ਅੱਜ, ਬਾਹਰ ਜਾ ਕੇ ਲੈ ਲਵਾਂਗੇ। ਬੁਟੀਕ ਦੇ ਕੰਮਾਂ ਵਾਸਤੇ, ਕਈ ਵਾਰੀ ਵੀਡੀਓਜ਼ ਵਾਸਤੇ, ਫਿਰ ਘਰ ਦੇ ਕੰਮਾਂ ਵਾਸਤੇ, ਕੰਮ ਸਾਰੇ ਬਾਹਰ ਦੇ ਹੀ ਹੋ ਗਏ। ਤਾਂ ਹੀ ਮੈਂ ਕੱਲ੍ਹ ਲਿਖਿਆ ਸੀ, ਮੈਂ ਕਿਹਾ ਵੀ ਤੁਸੀਂ ਵੀ ਕਹਿੰਦੇ ਹੋਵੋਗੇ ਵੀ ਇਹ ਵਿਹੜੇ ਨਹੀਂ ਵੜਦੇ ਹੈਗੇ।
ਜਿਹੜੇ ਹੁਣ ਕੰਮ ਨੇ ਉਹ ਤਾਂ ਕਰਨੇ ਹੀ ਨੇ ਨਾ।
ਹਮ, ਅੱਗੇ ਨਹੀਂ ਸੀਗੇ, ਹੁਣ ਥੋੜ੍ਹੇ ਜਿਹੇ।
ਬਿਨ ਵਜ੍ਹਾ ਤੋਂ ਇੰਨਾ ਮਹਿੰਗਾ ਤੇਲ ਵੀ ਨਹੀਂ ਫੂਕਿਆ ਜਾਂਦਾ।
ਉਹੀ ਤਾਂ ਗੱਲ ਆ।
ਬੈਲਟ ਲਾ ਲਈਏ।
ਬੈਲਟ ਮੈਂ ਵੀ ਲਾ ਲਾਂ।
ਦੇਖੀ ਕੋਈ ਕਿੱਡੀ ਦਰਗਾਹ ਹੈ ਪੀਰ ਦੀ, ਯੂਨੀਵਰਸਿਟੀ ਦੇ ਅੰਦਰ ਆ ਇਹ।
ਹੂੰ ਹੂੰ
ਉਹ ਗੇਟ ਜਿਹੜਾ ਜਿੱਥੇ ਕਿਤੇ ਇਹਨਾਂ ਦੀ ਧਰਤੀ ਪੀਰਾਂ ਫਕੀਰਾਂ ਦੀ, ਇਹਨਾਂ ਦੀ ਜਗ੍ਹਾ ਆਪਣੀ ਛੁਡਾ ਲੈਂਦੇ ਨੇ, ਚਾਹੇ ਉਹ ਸਰ ਚਾਹੇ ਉਹ ਸਰਕਾਰੀ ਅਦਾਰਾ ਹੈ।
ਆਹ ਲੱਗ ਕਿਉਂ ਨਹੀਂ ਰਹੇ? ਹੂੰ ਹੂੰ ਖੜਾ। ਬੱਤੀਆਂ ਹੋ ਗਈਆਂ ਜੀ ਆਪਣੀਆਂ।
ਬੱਤੀਆਂ ਹੋ ਗਈਆਂ ਜੀ ਬੱਤੀਆਂ।
ਕਦੇ ਬੱਤੀਆਂ ਹੋ ਜਾਂਦੀਆਂ ਨੇ, ਕਦੇ ਫਾਟਕਾਂ ਦੇ ਟਾਈਮ ਲੱਗ ਜਾਂਦਾ। ਇਹ ਦੇਖੋ, ਅਰਬਨ ਸਟੇਟ ਫੇਸ ਵਨ।
ਚੱਲ ਓਏ ਭਰਾਵਾ, ਪੈਂਤੀ ਸਕਿੰਟ ਦੀ ਬੱਤੀ ਆ।
ਉੱਧਰ ਆਪਾਂ ਇੱਧਰ ਨੂੰ ਮੁੜ ਗਏ ਸੀ, ਪਤਾ ਨਹੀਂ ਹੈ ਨਾ।
ਹੂੰ। ਪਟਿਆਲਾ ਆਉਣ ਤੇ ਆਪ ਜੀ ਦਾ ਸਵਾਗਤ ਹੈ। ਆ ਲਓ ਜੀ, ਆਪਾਂ ਪਹੁੰਚ ਗਏ ਪਟਿਆਲਾ। ਕਿੰਨੇ ਸੋਹਣੇ ਬੁੱਢੇ ਪਏ ਆ। ਹਾਂਜੀ, ਇੱਥੇ ਬਣਵਾ ਲਿਆ ਸੀ ਜੂਸ ਅਸੀਂ, ਤੇ ਵੋਇਸ ਮੈਨੂੰ ਬੰਦ ਕਰਨੀ ਪਈ ਕਿਉਂਕਿ ਇੱਥੇ ਨੇੜੇ ਹੀ ਮਿਊਜ਼ਿਕ ਚੱਲਦਾ ਸੀ। ਮਿਊਜ਼ਿਕ ਲਾ ਦਿੰਦੇ ਤਾਂ ਕਾਪੀਰਾਈਟ ਆ ਜਾਂਦਾ, ਜੋ ਕਿ ਆਪਾਂ ਨਹੀਂ ਲੈਣਾ ਜੀ। ਇਸ ਕਰਕੇ ਆਪਾਂ ਮੈਂ ਸੋਚਿਆ ਵੀ ਵੋਇਸ ਓਵਰ ਹੀ ਕਰ ਦਿੰਦੀ ਹਾਂ। ਚੁੱਲ੍ਹਾ ਕਿਵੇਂ ਲਾਇਆ ਬਾਬੇ? ਚੁੱਲ੍ਹਾ ਕਿਵੇਂ ਲਾਇਆ? ਇੱਕ ਦੇ ਵਿੱਚ ਬਾਰਾਂ ਪੀਸ ਹੁੰਦੇ ਆ, ਹੈਂ? ਅੱਛਾ। ਆਪਾਂ ਬਣਾਉਣ ਲੱਗੇ ਹਾਂ ਜੀ ਮੋਮੋਸ, ਤੇ ਨੌਨ ਵੈਜ, ਪਨੀਰ ਵਾਲੇ ਤੇ ਵੈਜ, ਤਿੰਨ ਤਰ੍ਹਾਂ ਦੇ ਮੋਮੋਸ ਨੇ ਇਹਨਾਂ ਕੋਲ। ਦੇਖਦੇ ਹਾਂ, ਬਾਕੀ ਟੇਸਟ ਕਰਕੇ ਤੁਹਾਨੂੰ ਦੱਸਦੇ ਹਾਂ ਵੀ ਕਿੱਦਾਂ ਦੇ ਬਣੇ ਨੇ। ਠੀਕ ਹੈ ਜੀ। ਲਓ ਜੀ, ਮੋਮੋਜ਼ ਆਪਾਂ ਨੇ ਛਕ ਲਏ ਨੇ, ਚਾਰ ਪੀਸ ਰਹਿ ਗਏ, ਉਹ ਖਾਵਾਂਗੇ ਘਰੇ ਜਾ ਕੇ। ਬਸ ਇੰਨਾ ਕੁ ਕੰਮ ਸੀਗਾ ਸਾਨੂੰ, ਆਪਣਾ ਕੰਮ ਫਾਈਨਲ ਹੋ ਗਿਆ। ਤੇ ਆਪਾਂ ਪਹੁੰਚ ਗਏ ਉਹਨਾਂ ਫਾਟਕਾਂ ਦੇ ਜਿੱਥੇ ਟਾਈਮ ਲੱਗਿਆ ਸੀ। ਹੁਣ ਦੇਖਦੇ ਹਾਂ ਵੀ ਲੱਗੇ ਹੋਏ ਨੇ ਕਿ ਵੀ ਹੈਗੇ ਨੇ ਹੁਣ ਜਗ੍ਹਾ। ਹੁਣ ਤਾਂ ਖੁੱਲੇ ਨੇ ਹਨਾ।
ਪਰ ਗੱਡੀਆਂ ਮੈਨੂੰ ਲੱਗਦਾ ਇੱਧਰ ਨੂੰ ਬੰਦ ਨੇ ਹੁਣ ਵੀ। ਉਦੋਂ ਦੇ ਫਾਟਕ ਲੱਗੇ ਹੋਏ ਖੁੱਲੇ ਹੀ ਨਹੀਂ ਹੈਗੇ ਹੁਣ ਤੱਕ।
ਹੂੰ, ਇਹ ਨਹੀਂ ਖੋਲ੍ਹਦੇ ਹੈਗੇ।
ਹਾਂ
ਇਹਦਾ ਉਸ ਜੇ ਕੋਈ ਗੱਡੀਆਂ ਬੜੀਆਂ ਆਉਂਦੀਆਂ ਨੇ ਤਾਂ ਖੋਲ੍ਹਦੇ ਨੇ, ਨਹੀਂ ਤਾਂ ਅੰਡਰ ਅੰਡਰ ਬ੍ਰਿਜ ਹੈਗਾ ਤਾਂ ਇਹ।
ਹਾਂ ਅੱਛਾ, ਇਹ ਦੇਖੋ ਬੰਦ ਪਿਆ ਜੀ।
ਜੇ ਕੋਈ
ਅੱਛਾ, ਰੇਲ ਗੱਡੀ ਆਈ ਆ, ਉਹ ਟ੍ਰੇਨ ਆ ਗਈ। ਆਪਾਂ ਆ ਗਏ ਬ੍ਰਿਜ ਤੇ ਨੀਚੇ ਨੂੰ। ਅੱਗੇ ਨੂੰ ਵੀ ਜਾਂਦਾ ਉਹ ਸਾਹਮਣੇ ਨੂੰ ਹੈ ਨਾ। ਟ੍ਰੇਨ ਉੱਪਰੋਂ ਲੰਘ ਰਹੀ ਆ।
ਖਤਰਾ, ਹੌਲੀ ਚੱਲੋ, ਹੌਲੀ ਚੱਲੋ।
ਮੋਮੋਸ ਤਿੱਖੇ ਬਹੁਤ ਸੀਗੇ, ਮਿਰਚ ਪਾਈ ਹੋਈ ਆ। ਇਹਨਾਂ ਦੀ ਚਟਣੀ ਹੁੰਦੀ ਆ ਨਾ ਜਿਹੜੀ, ਇਹ ਟੇਸਟੀ ਹੁੰਦੀ ਆ। ਤੰਦੂਰੀ ਸੌਸ ਹੁੰਦੀ ਆ, ਹੈ ਨਾ।
ਹੂੰ,
ਤੁਹਾਨੂੰ ਕਿਵੇਂ ਲੱਗੇ?
ਵਧੀਆ
ਵਧੀਆ ਲੱਗੇ?
ਠੀਕ ਸੀ। ਡੁੱਲੂ ਗਏ ਤੇਰੀ ਚਟਨੀ ਡੁੱਲੂ
ਅਸਲ ਵਿੱਚ ਉਹਨੇ ਐਵੇਂ ਹੀ ਪਾਤੇ, ਮੈਨੂੰ ਤਾਂ ਮੈਂ ਘਰ ਜਾ ਕੇ ਖਾਵਾਂਗੇ, ਪੈਕ ਕਰਕੇ ਦੇ ਦੂਗਾ।
ਮੈਂ ਕਿ ਕਰਾਉਣੇ ਸੀ ਨਾ ਤਾਂ ਇਹ ਬਸ ਆਪਾਂ ਨੂੰ ਉਰੀ ਮਿਲੀ ਸੀ ਪਤਾ।
ਹਾਂ ਹਾਂ, ਇਹ ਬਸ ਸਾਨੂੰ ਇੱਥੇ ਹੀ ਮਿਲੇ ਸੀ।
ਇੱਥੇ ਹਵਾ ਨਹੀਂ ਫਰਾਰੀ ਸੀ ਉਹ ਮੋੜ ਤੇ ਜਦ ਆਪਾਂ ਗਏ ਆ।
ਹੂੰ, ਫਿਰ ਇੰਨਾ ਕੁ ਟਾਈਮ ਲੱਗਿਆ ਆਪਾਂ ਨੂੰ, ਹਨਾ।
ਇਹ ਸਿਰੇ ਤੋਂ ਉੱਧਰੋਂ ਮੁੜਿਆ ਸੀ, ਆਪਾਂ ਇੱਧਰੋਂ ਮੁੜਿਆ।
ਹੂੰ ਹੂੰ
ਇਹ ਹੈਗਾ ਜੀ ਦੇਸੀ ਨਮਕ,
ਦੇਸੀ ਨਮਕ।
ਡਲੇ ਵਾਲਾ ਨਮਕ, ਡਲੇ ਵਾਲਾ ਨਮਕ।
ਹਾਂ,
ਇਹਨੂੰ ਸੈਂਦਾ ਨਮਕ ਇਹਨੂੰ ਹੀ ਕਹਿੰਦੇ ਨੇ, ਸੈਂਦਾ ਨਮਕ। ਹੋਰ
ਸਿੰਦਾ ਨਮਕ, ਇਹਨੂੰ ਪਤਾ ਨਹੀਂ ਪਹਾੜੀ ਨਮਕ ਕਹਿੰਦੇ ਆ ਸ਼ਾਇਦ। ਪਿੰਕ ਸਾਲਟ ਕਹਿੰਦੇ ਨੇ, ਪਿੰਕ ਸਾਲਟ, ਪਿੰਕ ਸਾਲਟ। ਜਾਂਦੇ ਹੋਏ ਗਰਮੀ ਲੱਗੇ, ਹੁਣ ਠੰਡ ਲੱਗ ਰਹੀ ਹੈ, ਹਨਾ।
ਹੂੰ, ਉਹ ਕਰਤੇ ਪਤਾ ਤੈਨੂੰ, ਕਿਉਂਕਿ ਮੈਂ ਏਸੀ ਲਾਇਆ ਹੋਇਆ ਸੀ।
ਪਤਾ ਨਹੀਂ। ਹਾਏ ਮੈਂ ਮਰ ਜਾ, ਤੁਹਾਡਾ ਨਹੀਂ ਪਤਾ ਲੱਗਦਾ ਬਈ। ਨਾ ਬਈ ਏਸੀ ਨਾ ਲਾਇਆ ਕਰੋ।
ਕਿੰਨੀ ਤਸੀਰ ਹੈ, ਤੈਨੂੰ ਠੰਡ ਲੱਗਦੀ ਹੈ, ਮੈਨੂੰ ਗਰਮੀ ਲੱਗਦੀ।
ਹਾਏ ਹਾਏ, ਮੈਨੂੰ ਤਾਂ ਬਹੁਤ ਠੰਡ ਲੱਗਦੀ ਆ। ਏਸੀ ਦਾ ਕਿਤੇ ਕੋਈ ਮੌਸਮ ਆ, ਤੁਸੀਂ ਦੱਸੋ ਭਲਾ, ਬਿਮਾਰ ਹੋਣ ਦੇ ਕੰਮ ਨੇ ਤੁਹਾਡੇ ਆ।
ਨਾ ਗਰਮੀ ਨਹੀਂ, ਕਿੰਨੀ ਗਰਮੀ ਪੈਣ ਦੀ ਹੈ।
ਵਾਹਿਗੁਰੂ। ਕੀ ਆ ਗਈ? ਸ਼ੱਕਰ।
ਹੂੰ,
ਸ਼ੱਕਰ ਆ ਗਈ ਭਾਈ, ਸ਼ੱਕਰ ਆ ਗਈ, ਜਿਹਨੇ ਲੈਣੀ ਆ ਲੈ ਸਕਦਾ।
ਗੁੜ ਤੇ ਸ਼ੱਕਰ। ਹੁਣ ਤਾਂ ਦਿਲ ਹਰ ਹਰ ਇੱਕ ਚੀਜ਼ ਪਹਿਲਾਂ ਘਰ ਘਰ ਪਿੰਡਾਂ 'ਚ ਵਿਕਣ ਲੱਗ ਗਈ ਇੱਧਰ।
ਤਾਈਓ ਤੋਂ ਚੀਜ਼ਾਂ ਦੀ ਵੈਲਿਊ ਨਹੀਂ ਰਹੀ ਹੈਗੀ।
ਸਬਜ਼ੀ ਭਾਜੀ, ਆਹ ਭਾਂਡਾ ਠੀਕਰ, ਝਾੜੂ ਪੋਚੇ, ਹੂੰ,
ਹੂੰ ਪਿੰਡਾਂ 'ਚ ਅੱਧਾ ਸ਼ਹਿਰ ਆ ਕੇ ਵਸ ਚੁੱਕਿਆ।
ਸ਼ੱਕਰ ਆਹ ਲੂਣ ਦਾ ਰੇੜਾ ਭਰਿਆ ਜਾ ਰਿਹਾ ਤਾਂ ਦੇਖ ਲਾ।
ਹੂੰ। ਗੋਲ ਗੱਪੇ, ਬਰਗਰ, ਇਹ ਸਾਰਾ ਕੁਛ ਪਿੰਡਾਂ 'ਚ ਆਉਣ ਲੱਗ ਗਿਆ।
ਹੂੰ। ਨੇਪਾਲੀ ਨੇ ਕਿੰਨੀ ਖੇਤੀ ਲਾਈ ਤੀ ਉਹ ਮੋਮੋਸ ਦੀ।
ਹੂੰ। ਦੋ ਵਜੇ ਸਟਾਰਟ ਕਰਨੀ ਉਹਨੇ।
ਆਹੋ, ਉਹਦੇ 'ਚ ਵਧੀਆ ਦਿਹਾੜੀ ਬਣਾ ਲੈਣੀ ਉਹਨੇ, ਦੇਖ ਲਓ।
ਹਾਂ। ਹਾਂ।
ਇੰਨਾ ਕੁ ਬੈਠਣ ਵੀ ਜਗ੍ਹਾ ਨਹੀਂ, ਬਸ ਖੜ ਕੇ ਦੋ ਪਲੇਟਾਂ ਰੱਖ ਕੇ ਖਾ ਲਈ।
ਹੂੰ, ਉਹ ਪੁੱਛ ਕੇ ਨਹੀਂ ਗਈ ਉਹਨੂੰ ਲੇਡੀਜ਼, ਕਹਿੰਦੀ ਕਦੋਂ ਚਲਾਉਂਗੇ? ਕਹਿੰਦਾ ਦੋ ਵਜੇ। ਇਹ ਸ਼ਾਮ ਟਾਈਮ ਹੀ ਵਿਕਦੇ ਨੇ ਆਹ ਚੀਜ਼ਾਂ, ਚਾਹੇ ਬਰਗਰ।
ਹੂੰ। ਹੁਣ ਤਾਂ ਚੱਲ ਗਏ ਭਲਾ, ਹੁਣ ਤਾਂ ਸਵਾ ਤਿੰਨ ਹੋ ਗਏ।
ਸਵਾ ਤਿੰਨ ਹੋ ਗਏ।
ਹੋਰ।
ਫਿਰ ਉਦੋਂ ਉਹ ਕਾਹਤੇ ਕਹਿ ਰਿਹਾ, ਕਹਿੰਦਾ ਦੋ ਵਜੇ ਚਲਾਉਣੀ ਆ।
ਵੀ ਦੋ ਵਜੇ ਸ਼ੁਰੂ ਹੋ ਗਏ ਬਸ ਚੱਲ।
ਗੱਡੀ ਮੈਂ ਸਿੱਖ ਲਈ, ਦੇਖ ਲਓ ਬੜੀ ਸੌਖੀ ਲੱਗੀ ਹੈ ਨਾ। ਸਕੂਟਰੀ ਨਹੀਂ ਮੈਨੂੰ ਸਿੱਖਣੀ ਵਧੀਆ ਲੱਗਦੀ, ਨਾ ਮੈਨੂੰ ਚਲਾਉਣੀ ਵਧੀਆ ਲੱਗੇ। ਮੈਨੂੰ ਐਂ ਵੀ ਲੱਗਦਾ ਵੀ ਸ਼ਾਇਦ ਮੈਂ ਸਿੱਖ ਵੀ ਨਹੀਂ ਸਕਦੀ, ਹੈ ਨਾ।
ਹੂੰ।
ਇੱਕ ਜਿਵੇਂ ਫੋਬੀਆ ਨਹੀਂ ਹੁੰਦਾ ਹੈਗਾ ਸਕੂਟਰੀ ਸਿੱਖਣ ਤੋਂ, ਉਵੇਂ ਹੀ।
ਉਹ ਵੀਡੀਓ ਦੇਖ ਲੈਂਦੇ ਨੇ ਵੀ ਪਾਪਾ ਦੀਆਂ ਪਰੀਆਂ ਕਿਵੇਂ ਗਿਰਦੀਆਂ ਨੇ, ਉਹ ਤਾਂ ਡਰਦੀਆਂ ਨੇ ਪਾਪਾ ਦੀਆਂ ਪਰੀਆਂ।
ਹਾਂ ਹਾਂ, ਸਹੀ ਆ।
ਕਈਆਂ ਤਾਂ ਪੈਟਰੋਲ ਪੰਪ ਦੇ ਨਾਲੇ ਚੱਕ ਲੈ ਜਾਂਦੀਆਂ, ਤੇਲ ਪਾਉਂਦੀਆਂ।
ਹਾਂ, ਮੈਨੂੰ ਐ ਲੱਗਦਾ ਵੀ ਉਹਦੇ ਉੱਪਰ ਇੰਨੀ ਸੇਫਟੀ ਹੈ ਨਹੀਂ। ਗੱਡੀ 'ਚ ਬੰਦਾ ਆਰਾਮ ਨਾਲ ਬੈਠ ਕੇ ਚਲਾ ਲੈਂਦਾ।
ਉਹ ਭੱਜਦੀਆਂ ਜ਼ਿਆਦਾ ਨੇ, ਗੇਅਰ ਹੈ ਨਹੀਂ, ਬਸ ਮਾੜੀ ਜਿਹੀ ਰੇਸ ਤਈ ਨਹੀਂ ਜਦ।
ਹੂੰ। ਇੱਕ ਟਾਇਰ ਛੋਟੇ ਹੁੰਦੇ ਨੇ ਉਹਦੇ।
ਇੱਕ ਟਾਇਰ ਕਰਕੇ ਛੋਟਿਆਂ ਕਰਕੇ ਸਲਿੱਪ ਬਹੁਤ ਕਰਦੀਆਂ ਨੇ।
ਹੂੰ। ਪਰ ਮੈਨੂੰ ਤਾਂ ਗੱਡੀ ਦੀ ਵੀ ਉਮੀਦ ਨਹੀਂ, ਪਹਿਲਾਂ ਮੈਂ ਸਿੱਖ ਲੂੰਗੀ ਮੈਂ।
ਨਾ ਵੇਖ ਲੈ, ਜਾਂਦੀ ਆ ਬੀਬੀ।
ਨੈਨੋ ਆ ਇਹ?
ਨਾ।
ਹਾਂ, ਅਲਟੋ।
ਆਲਟੋ ਵੀ ਨਹੀਂ ਹੈਗੀ।
ਹੋਰ ਕਿਹੜੀ ਆ?
ਉਹ ਉਹ ਵੈਰਾਈਟੀ ਚ ਕਿਹੜੀ ਹੁੰਦੀ ਆ ਵੈਰਾਈਟੀ?
ਅੱਛਾ, ਰਿਟਿਜ਼ ਰਿਟਿਜ਼।
ਜਿਹੜੀ
ਵਿਆਹ ਹੋ ਰਿਹਾ ਮੈਨੂੰ ਲੱਗਦਾ, ਦੇਖੋ ਫੁੱਲਾਂ ਵਾਲੀ ਗੱਡੀ ਖੜੀ ਆ।
ਹੂੰ। ਆਨੰਦ ਕਾਰਜ। ਇਹ ਉੱਥੇ ਨਹੀਂ ਬਰਾਤ ਜੀ ਉਤਰੀ ਹੋਈ ਸੀ ਨਾ, ਉੱਥੇ ਹੀ ਲੱਗਦੀ ਆ।
ਹੂੰ ਹੂੰ ਹੂੰ।
ਉਹ ਟੈਂਟ ਜਿਹਾ ਲੱਗਿਆ ਹੋਇਆ ਸੀ।
ਇੱਕ ਬਰਾਤ ਦੇਖੀ ਅਸੀਂ ਆਉਂਦੇ ਹੋਏ, ਸਾਰੀ ਇਨੋਵਾ ਗੱਡੀਆਂ ਦੇ। ਹਾਂਜੀ, ਹੁਣ ਗੱਡੀ ਆਪਾਂ ਨੇ ਘਰੇ ਲਾ ਲਈ, ਆਪਾਂ ਚੱਲੇ ਹਾਂ ਮੋਟਰਸਾਈਕਲ ਤੇ। ਆਵਾਜ਼ ਤੁਹਾਨੂੰ ਬਹੁਤ ਘੱਟ ਆਉਂਦੀ ਹੋਊਗੀ ਕਿਉਂਕਿ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ। ਹੁਣ ਪਹੁੰਚ ਜਾਣਾ, ਮੱਥਾ ਟੇਕਦੇ ਹਾਂ, ਫਿਰ ਤੁਹਾਨੂੰ ਵੀ ਕਰਾਉਣੇ ਆ ਦਰਸ਼ਨ। ਉਹ ਤਾਂ ਆਪਣਾ ਘਰ ਸਿੱਧਾ ਹੀ ਆ ਬਿਲਕੁਲ ਉੱਥੋਂ। ਹਾਂਜੀ ਹਾਂਜੀ।
ਵਧੀਆ ਚੱਲ ਰਿਹਾ। ਫੜੀ।
ਮੱਛੀ ਨੂੰ ਕਰਿਓ, ਇਕੱਠੀਆਂ ਕਰਿਓ, ਕਿੰਨੀ ਸੋਹਣੀ ਲੱਗਣਗੀਆਂ।
ਕੱਚੀਆਂ ਨੇ।
ਹੁੰਦੀਆਂ ਨੇ, ਪਾਣੀ ਦੇ ਛਿੱਟਾ ਜਿਹਾ ਮਾਰ ਦੋ, ਉੱਥੇ ਇਕੱਠੀਆਂ ਹੋ ਜਾਣਗੀਆਂ। ਹੋਈਆਂ ਨੇ।
ਥੋੜੀਆਂ ਨੇ।
ਹੂੰ।
ਜਿਵੇਂ ਦੁੱਖ ਨਿਵਾਰਨ ਸਾਹਿਬ ਪਟਿਆਲੇ ਦਾ ਬਹੁਤ ਜ਼ਿਆਦਾ ਨੇ।
ਹੂੰ।
ਡੰਗਰਾਂ ਦਾ ਬੜਾ ਦੋ ਮਸ਼ੀਨ ਹੈ ਅੰਦਰ।
वो सास हम ताजा ना ना थोड़ी करने मिले जो भाई।
ਹਾਂਜੀ, ਮੱਥਾ ਆਪਾਂ ਟੇਕਿਆ ਸੀ ਤੇ ਆਪਾਂ ਇੱਕ ਛੋਟੀ ਜਿਹੀ ਚੀਜ਼ ਲੈ ਕੇ ਆਏ, ਉਹ ਮੈਂ ਤੁਹਾਨੂੰ ਘਰੇ ਜਾ ਕੇ ਦਿਖਾਉਣੀ ਹੈ। ਉਹ ਦੇਖੋ ਜੀ, ਘਰ ਆ ਗਏ ਆਪਾਂ। ਇਹ ਬੈਠੇ ਨੇ ਛੋਟੇ ਛੋਟੇ ਕਤੂਰੀਏ। ਹਾਂਜੀ, ਆਹ ਦੇਖੋ, ਆਪਾਂ ਛੋਟਾ ਜਿਹਾ ਗਿਫਟ ਲੈ ਕੇ ਆਏ ਆ ਇੱਕ। ਸੋਹਣਾ ਲੱਗਦਾ, ਛੋਟਾ ਜਿਹਾ ਪੈਕੇਜ ਹੈ ਇਹ, ਨਾਲ ਟਰੇ ਆ ਤੇ ਜਿਵੇਂ ਇੱਕ ਬੰਦਾ ਆਉਂਦਾ ਚਾਹ ਪਾਣੀ ਦੇਣ ਨੂੰ, ਬੜਾ ਸੋਹਣਾ ਲੱਗਿਆ। ਤੇ ਕਲਰ ਦੇਖੋ, ਕਲਰ ਕੰਬੀਨੇਸ਼ਨ ਕਿੰਨਾ ਸੋਹਣਾ ਇਹਦਾ। ਇਹ ਦੇਖੋ, ਇਹ ਮੇਰੇ ਪਿੰਡ ਵੀ ਹੈਗਾ ਉੱਥੇ, ਸੋਹਣਾ ਲੱਗਦਾ ਹੈ। ਨਾਲੇ ਮੱਥਾ ਟੇਕ ਆਏ, ਲੰਗਰ ਪਾਣੀ ਆਪਾਂ ਛਕਿਆ ਨਹੀਂ ਕਿਉਂਕਿ ਖਾਧਾ ਪੀਤਾ ਹੋਇਆ ਸੀ। ਹਾਂਜੀ, ਅੱਜ ਦੇ ਬਲੌਗ ਵਿੱਚ ਬਸ ਇੰਨਾ ਕੁ, ਤੇ ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਵਿੱਚ, ਕਿਉਂਕਿ ਹੁਣ ਠੰਡ ਲੱਗ ਰਹੀ ਸੀ, ਮੈਂ ਕੋਟ ਪਾ ਲਿਆ। ਮੈਂ ਇੱਕ ਵੀਡੀਓ ਹੋਰ ਸ਼ੂਟ ਕਰਨੀ ਆ। ਤੇ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਜੇ ਤੁਹਾਨੂੰ ਸਾਡੀਆਂ ਵੀਡੀਓ ਸੋਹਣੀਆਂ ਲੱਗਦੀਆਂ ਤਾਂ ਲਾਈਕ ਦਾ ਬਟਨ ਜ਼ਰੂਰ ਦੱਬਿਆ ਕਰੋ ਜੀ, ਤੇ ਬੈਲ ਆਈਕਨ ਜ਼ਰੂਰ ਦਬਾ ਲਓ ਤਾਂ ਕਿ ਸਾਡੀ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਜੀ। ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।